ਹੜ੍ਹਾਂ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ। ਇਸ ਸਪੈਸ਼ਲ ਸੈਸ਼ਨ ਦਾ ਅੱਜ ਪਹਿਲਾ ਦਿਨ ਸੀ। ਕੀ ਕੁਝ ਹੋਇਆ, ਕਿਹੜੇ ਮੰਤਰੀ ਨੇ ਕਿਹਨੂੰ ਕੀ ਕੁਝ ਕਿਹਾ, ਕਿੱਦਾਂ ਆਹਮੋ ਸਾਹਮਣੇ ਹੋਏ, ਕਿੱਦਾਂ ਖੈਬੜੇ ਨੇ, ਇਸ ਬਾਰੇ ਗੱਲ ਕਰਾਂਗੇ। ਸੁਖਬੀਰ ਸਿੰਘ ਬਾਦਲ ਨੇ 3 ਮਹੀਨੇ ਬਾਅਦ ਅੱਜ ਆਪਣੇ ਸਾਲੇ ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਨਾਭਾ ਨਵੀਂ ਜੇਲ੍ਹ 'ਚ ਮੁਲਾਕਾਤ ਕੀਤੀ ਹੈ। 3 ਮਹੀਨੇ ਕਿੱਥੇ ਸੀ, 3 ਮਹੀਨੇ ਬਾਅਦ ਮੁਲਾਕਾਤ ਹੋਈ। ਇਸ ਤੋਂ ਪਹਿਲਾਂ ਡੇਰਾ ਬਿਆਸ ਮੁਖੀ ਨੇ ਮੁਲਾਕਾਤ ਕੀਤੀ ਤੇ ਅੱਜ ਦੀ ਮੁਲਾਕਾਤ ਨੂੰ ਕਿਸ ਤਰੀਕੇ ਦੇ ਨਾਲ ਸਮਝਿਆ ਜਾਵੇ, ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ ਤੇ ਹੋਰ ਵੀ ਕਈ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸ਼ੁਰੂਆਤ ਕਰਦੇ ਹਾਂ ਅੱਜ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ, ਜੋ ਕਿ ਮੁੜ ਵਸੇਬੇ ਦੇ ਲਈ, ਪੰਜਾਬ ਦੇ ਮੁੜ ਵਸੇਬੇ ਦੇ ਲਈ ਰੱਖਿਆ ਗਿਆ ਸੀ, ਸਪੈਸ਼ਲ ਸੈਸ਼ਨ ਬੁਲਾਇਆ ਸੀ ਤੇ ਇਸ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਬਰਿੰਦਰ ਗੋਇਲ ਤੇ ਕਾਫੀ ਉਹ ਵਰਦੇ ਹੋਏ ਨਜ਼ਰ ਆਏ, ਅਸਤੀਫਾ ਵੀ ਮੰਗ ਲਿਆ ਤੇ ਹੋਰ ਵੀ ਕਿੰਨਾ ਕੁਝ ਹੋਇਆ, ਕੀ ਕੁਝ ਵਾਪਰਿਆ ਅੱਜ ਦੇ ਸੈਸ਼ਨ ਦੌਰਾਨ, ਇਸ ਬਾਰੇ ਪਹਿਲਾਂ ਗੱਲ ਕਰ ਲੈਂਦੇ ਹਾਂ।
ਪਹਿਲੀ ਗੱਲ ਤੇ ਇਹ ਆ ਵੀ ਇਹ ਸੈਸ਼ਨ ਤੇ ਰੱਖਿਆ ਗਿਆ ਸੀ ਵੀ ਹੜ੍ਹਾਂ ਦੇ ਵਿੱਚ ਅਸੀਂ ਉਹਨਾਂ ਨੂੰ ਨਜਿੱਠਣਾ ਕਿਵੇਂ ਆ।
ਜੀ।
ਉਹਨਾਂ ਨੇ ਹੜ੍ਹਾਂ ਨਾਲ ਨਜਿੱਠਣ ਦੀ ਗੱਲ ਹੋੜੇ ਮੇੜੇ ਪੜ੍ਹਨੇ ਸ਼ੁਰੂ ਕਰ ਦਿੱਤੇ ਉੱਥੇ।
ਬਿਲਕੁਲ।
ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਵੀ ਗਿਆ, ਭਾਈ ਹੋੜੇ ਮੇੜੇ ਤੁਸੀਂ ਨਾ ਭਿੜੋ, ਜਿਹੜੀ ਗੱਲ ਕਰਨ ਵਾਲੀ ਹੈ ਪੰਜਾਬ ਦੇ ਮੁੜ ਉਥਾਨ ਦੀ ਗੱਲ ਕਰੋ ਕਰਨੀ ਹੈ। ਲੇਕਿਨ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ, ਬਰਿੰਦਰ ਗੋਇਲ ਜਿਹੜੇ ਸਾਡੇ ਜਲ ਸਰੋਤ ਮੰਤਰੀ ਨੇ ਤੇ ਬਕਾਇਦਾ ਤੌਰ ਤੇ ਜਿਹੜੇ ਇਰੀਗੇਸ਼ਨ ਦੇ ਸਾਡੇ ਸਕੱਤਰ ਨੇ ਕਿਸ਼ਨ ਕੁਮਾਰ ਨੂੰ ਆਪਣੇ ਅਹੁਦਿਆਂ ਤੋਂ ਨੈਤਿਕਤਾ ਦੇ ਆਧਾਰ ਤੇ ਅਸਤੀਫੇ ਦੇ ਦੇਣੇ ਚਾਹੀਦੇ।
ਜੀ।
ਇਹ ਮੀਟਿੰਗਾਂ ਕਹਿੰਦੇ ਵੀ ਜਨਵਰੀ ਤੋਂ ਸ਼ੁਰੂ ਹੋਣੀ ਚਾਹੀਦੀ, ਜਾ ਕੇ ਜੂਨ ਚ ਕਰ ਰਹੇ ਹੋ ਤੁਸੀਂ, 6 ਜੂਨ ਨੂੰ ਪਹਿਲੀ ਮੀਟਿੰਗ ਕਰ ਰਹੇ ਹੋ ਤੇ 25 ਜੂਨ ਨੂੰ ਤੇ ਬਰਸਾਤਾਂ ਸ਼ੁਰੂ ਹੋ ਗਈਆਂ।
ਬਿਲਕੁਲ।
ਕੀ 15-20 ਦਿਨਾਂ ਚ ਕੁਝ ਹੋ ਸਕਦਾ ਸੀ? ਕੁਝ ਨਹੀਂ ਹੋ ਸਕਦਾ। ਮੈਂ ਅੱਗੇ ਵੀ ਗੱਲ ਕਹੀ ਆ, ਇਹਨਾਂ ਨੂੰ ਇਹਦੇ ਵਿੱਚ ਵੱਖਰੇ ਤੌਰ ਤੇ ਫੰਡ ਰੱਖਣੇ ਚਾਹੀਦੇ ਆ ਤਾਂ ਕਿ ਸਾਰਾ ਸਾਲ ਹੀ ਹੜ੍ਹਾਂ ਦੇ ਖਿਲਾਫ ਜੰਗ ਲੜਨ ਲਈ ਪ੍ਰਬੰਧ ਕੀਤੇ ਜਾਣ, ਧੁੱਸੀ ਪੱਕੀ ਕੀਤੀ ਜਾਵੇ, ਜਿੱਦੀਆਂ ਸਾਡੀਆਂ ਬਕਾਇਦਾ ਤੌਰ ਤੇ ਜਿਹੜੇ ਬਰਸਾਤੀ ਨਾਲੇ ਨੇ ਉਹਨਾਂ ਦੀ ਸਫਾਈ ਕੀਤੀ ਜਾਵੇ, ਉਹਨਾਂ ਚੋਂ ਗਾਰ ਕੱਢੀ ਜਾਵੇ, ਉਹਨਾਂ ਦੇ ਕੰਢੇ ਪੱਕੇ ਕੀਤੇ ਜਾਣ ਤਾਂ ਕਿ ਪਾਣੀ ਬਾਹਰ ਨਾ ਜਾਵੇ। ਲੇਕਿਨ ਇੱਥੇ ਸਭ ਉਲਟ ਹੋ ਰਿਹਾ
ਜੀ।
31 ਮਾਰਚ ਤੱਕ ਸਾਡਾ ਬਜਟ ਪਾਸ ਹੁੰਦਾ ਤੇ ਐਲੋਕੇਸ਼ਨ ਬਕਾਇਦਾ ਤੌਰ ਤੇ ਜਾ ਕੇ ਅਪ੍ਰੈਲ 'ਚ ਹੁੰਦੀ ਆ। ਅਪ੍ਰੈਲ ਦੇ ਵਿੱਚ ਐਲੋਕੇਸ਼ਨ ਤੋਂ ਬਾਅਦ ਫਿਰ ਟੈਂਡਰ ਕਾਲ ਕੀਤੇ ਜਾਂਦੇ, ਮਹੀਨਾ ਉਹਨਾਂ ਨੂੰ ਲੱਗ ਜਾਂਦਾ ਤੇ ਫਿਰ ਸਮਾਂ ਕਿਹੜਾ ਰਹਿ ਗਿਆ ਕੰਮ ਕਰਨ ਦਾ? ਕੰਮ ਕਰਨ ਦਾ ਤਾਂ ਸਮਾਂ ਹੀ ਨਹੀਂ ਮਿਲਦਾ, ਮੁੜ ਕੇ ਬਰਸਾਤਾਂ ਸ਼ੁਰੂ ਹੋ ਜਾਂਦੀਆਂ। ਨਾਲੇ ਮੌਸਮ 'ਚ ਤਬਦੀਲੀ ਜਿਹੜੀ ਆ ਰਹੀ ਆ, ਇਹ ਬਰਸਾਤਾਂ ਜਿਹੜੀਆਂ ਵਾ ਹਰ ਸਾਲ ਹੁਣ ਪਹਿਲਾਂ ਆ ਰਹੀਆਂ ਨੇ।
ਜੀ।
ਪਿਛਲੇ ਸਮੇਂ ਦੇ ਵਿੱਚ ਬਰਸਾਤਾਂ ਜਿਹੜੀਆਂ ਸੀ 15 ਜੁਲਾਈ ਤੋਂ ਸ਼ੁਰੂ ਹੁੰਦੀਆਂ ਸੀ, ਹੁਣ ਤਾਂ ਜੂਨ 'ਚ ਸ਼ੁਰੂ ਹੋਣੀ ਸ਼ੁਰੂ ਹੋ ਗਈਆਂ। ਐਤਕੀ ਸਾਡੇ ਮੇਰੇ ਖਿਆਲ 678 ਕਿ ਕਿੰਨੀ ਐਮ ਵੱਧ ਬਰਸਾਤ ਪੰਜਾਬ 'ਚ ਹੋਈ ਹੈ। ਜੇ ਇੰਨੀ ਵੱਧ ਹੋਈ ਹੈ ਤੇ ਪਾਣੀ ਕਿੱਥੇ ਜਾਣਾ ਫਿਰ ਉਹਦਾ? ਚਾਹੀਦਾ ਇਹ ਆ ਵੀ ਦਰਿਆਵਾਂ ਦੀ ਸਫਾਈ ਅੱਜ ਤੋਂ ਸ਼ੁਰੂ ਕੀਤੀ ਜਾਵੇ, ਉਹਦੇ ਚੋਂ ਗਾਰ ਕੱਢੀ ਜਾਵੇ, ਇੱਥੋਂ ਤੱਕ ਕੋਸ਼ਿਸ਼ ਕੀਤੀ ਜਾਵੇ ਵੀ ਕੇਂਦਰ ਤੇ ਦਬਾਅ ਪਾਇਆ ਜਾਵੇ ਵੀ BBM ਜਿਹੜੀ ਗੁਰੂ ਗੋਬਿੰਦ ਸਾਗਰ ਝੀਲ ਆ ਉਹਦੀ ਵੀ ਸਫਾਈ ਕਰੇ। 90 ਮੀਲ ਲੰਬੀ ਝੀਲ ਆ ਉਹ,
ਜੀ।
1.5 ਕਿਲੋਮੀਟਰ ਚੌੜੀ ਆ। ਉਸ ਝੀਲ ਦੀ ਸਫਾਈ ਕਿਉਂ ਨਹੀਂ ਕੀਤੀ ਗਈ ਤੱਕ ਜੀ? ਇਹਨਾਂ ਦੇ ਆਪਣੇ ਅਧਿਕਾਰੀ ਮੰਨਦੇ ਆ ਵੀ 25 ਫੁੱਟ ਤੱਕ ਉੱਥੇ ਸਿਲਟ ਜੰਮ ਚੁੱਕੀ ਆ, ਕੱਢਣੀ ਪਊਗੀ ਸਾਨੂੰ। ਜੇ ਉਹ ਸਿਲਟ ਕੱਢੀ ਜਾਵੇ, ਉਹ ਗਾਰ ਕੱਢੀ ਜਾਵੇ, ਉਹ ਚੋਂ ਕੱਢੀ ਜਾਵੇ, ਦਰਿਆਵਾਂ ਚੋਂ ਕੱਢੀ ਜਾਵੇ, ਬਰਸਾਤੀ ਨਾਲੇ ਸਾਫ਼ ਕੀਤੇ ਜਾਣ ਤੇ ਮੇਰਾ ਖਿਆਲ ਕੋਈ ਜਿੰਨੀ ਮਰਜ਼ੀ ਬਰਸਾਤ ਹੋ ਜਾਏ, ਬਰਸਾਤ ਫਿਰ ਸਾਡਾ ਕੁਝ ਵਿਗਾੜ ਨਹੀਂ ਸਕਦੀ। ਜੇ ਪਾਣੀ ਆਊਗਾ ਤੇ 24 ਘੰਟੇ ਦੇ ਜਿਹੜਾ ਲਹਿ ਜਾਊਗਾ ਬਿਲਕੁਲ। ਲੇਕਿਨ ਸਾਡੀਆਂ ਸਰਕਾਰਾਂ ਦਾ ਧਿਆਨ ਇਸ ਪਾਸੇ ਨਹੀਂ ਹੈਗਾ। ਅੱਜ ਬਕਾਇਦਾ ਤੌਰ ਤੇ ਭਾਜਪਾ ਦੇ ਖਿਲਾਫ, ਮੋਦੀ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ AamAadmiParty ਵੱਲੋਂ, ਜੁਮਲੇਬਾਜ਼ੀ ਬੰਦ ਕਰੋ, ਮੋਦੀ ਮੁਰਦਾਬਾਦ। ਕੀ ਮੋਦੀ ਮੁਰਦਾਬਾਦ ਕਰਨਾ ਜਾਂ ਜੁਮਲੇਬਾਜ਼ੀ ਬੰਦ ਕਰਨਾ ਵਿਧਾਨ ਸਭਾ ਦੇ ਵਿੱਚ ਇੰਨੀ ਗੱਲ ਕਹਿਣ ਦੇ ਨਾਲ ਕੀ ਉੱਥੋਂ ਪੈਸੇ ਆ ਜਾਣ?
ਜੀ।
ਤੁਹਾਡੇ ਸਾਹਮਣੇ ਵਾਂਗਚੁਕ ਜਿਹੜਾ ਆਪਣੇ ਸੂਬੇ ਲਈ, ਲਦਾਖ ਲਈ ਲੜ ਰਿਹਾ ਸੀ, ਉਹਨਾਂ ਦੀ ਮੰਗ ਕੀ ਸੀ? ਪਹਿਲੀ ਮੰਗ ਜਿਹੜੀ ਮੁੱਖ ਮੰਗ ਸੀ, ਉਹਨਾਂ ਕਿਹਾ ਸੀ ਵੀ ਸਾਡੇ ਸੂਬੇ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਇੱਕ ਪਰਮਾਨੈਂਟ ਸਰਕਾਰ ਬਣਾਈ ਜਾਵੇ। ਦੂਸਰੀ ਮੰਗ ਇਹ ਸੀ ਵੀ ਜਿਹੜੀ ਸੰਵਿਧਾਨ ਦੀ ਸੂਚੀ 15 ਵਾ, ਉਹ 6 ਆ, ਉਹਦੇ ਮੁਤਾਬਕ ਸਾਨੂੰ ਜਿਹੜੀ ਆ ਇੱਥੇ ਜਿਹੜੀ ਆ ਉਹ ਸਹੂਲਤਾਂ ਦਿੱਤੀਆਂ ਜਾਣ, ਸੁਰੱਖਿਆ ਦਿੱਤੀ ਜਾਵੇ। ਤੀਸਰੀ ਮੰਗ ਉਹਨਾਂ ਦੀ ਇਹ ਸੀ ਵੀ ਕਾਰਗਲ ਤੇ ਲੇਹ ਇਹਨੂੰ ਅਲੱਗ ਲੋਕ ਸਭਾ ਹਲਕਾ ਐਲਾਨਿਆ ਜਾਵੇ। ਤੇ ਚੌਥੀ ਮੰਗ ਇਹ ਸੀ ਵੀ ਜਿਹੜੀ ਸਰਕਾਰੀ ਨੌਕਰੀਆਂ ਸਾਡੇ ਨੌਜਵਾਨ ਦਿੱਤੀਆਂ ਜਾਣ।
ਜਦੋਂ ਉਹ ਜਿਹੜੀ ਲੇਹ ਹਿੱਲ ਇਹਨਾਂ ਦੀ ਹੈਗੀ ਸੀ, ਉੱਥੇ ਕੌਂਸਲ, ਉੱਥੇ ਜਾ ਰਹੇ ਸੀਗੇ, ਆਪਣਾ ਪ੍ਰੋਟੈਸਟ ਕਰਦੇ ਤੇ ਪੁਲਿਸ ਨਾਲ ਝੜਪ ਜਾਂਦੀ, ਪੁਲਿਸ ਗੋਲੀ ਚਲਾ ਦਿੰਦੀ, ਚਾਰ ਮੁੰਡੇ ਮਾਰ ਦਿੰਦੀ, 100 ਤੋਂ ਉੱਪਰ ਫੱਟੜ ਕਰ ਦਿੰਦੀ ਹੈ। ਉਹਨਾਂ ਖਿਲਾਫ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਇਹਦੇ ਚੁੱਕ ਕੇ ਵਾਂਗਚੁੱਕ ਜਿਹੜਾ ਵਿਚਾਰਾ ਬੈਠਾ ਸੀ ਆਪਣੇ ਧਰਨੇ ਉੱਤੇ, ਸ਼ਾਂਤਮਈ ਪ੍ਰੋਟੈਸਟ ਕਰ ਰਿਹਾ ਸੀ, ਜੇ ਦਿੱਲੀ ਤੁਸੀਂ ਉਹਦੀ ਗੱਲ ਨਹੀਂ ਸੁਣੀ ਤੇ ਅੱਜ ਬਕਾਇਦਾ ਤੌਰ ਤੇ ਚੁੱਕ ਕੇ ਜੇਲ੍ਹ ਸੁੱਟਤਾ ਤੁਸੀਂ ਉਹਨੂੰ। ਜਿਹੜਾ ਸਕੂਲ ਚ ਉਹਨਾਂ ਦਾ ਸੰਸਥਾ, ਉਹਦੀ ਏਡ ਬੰਦ ਕਰ ਦਿੱਤੀ ਤੁਸੀਂ। ਇੱਕ ਅਵਾਰਡ ਦੇਣਾ ਸੀ, ਉਹ ਕੈਂਸਲ ਕਰਤਾ ਤੁਸੀਂ। ਵਾਂਗਚੁੱਕ ਦੇ ਉੱਤੇ ਵੀ ਹੁਣ NSA ਲਾਈ ਜਾਊਗੀ, ਤੁਸੀਂ ਵੇਖ ਲਿਓ ਬੇਸ਼ੱਕ। PSA ਲਾਈ ਜਾਵੇ, NSA ਲਾਈ ਜਾਵੇ, ਯੂਆਪਾ ਲਾਈ ਜਾਵੇ, ਲਾਈ ਜਾਊਗੀ, ਅੰਦਰ ਠੋਕਿਆ ਜਾਊਗਾ ਚੰਗੀ ਤਰ੍ਹਾਂ। BJP ਦੀ ਵੀ ਗੁੰਡਾਗਰਦੀਆਂ ਤੇ ਹੈਗੀਆਂ ਨਾ।
ਜੀ।
ਮੇਰੇ ਖਿਆਲ ਭਾਰਤ ਦੇ ਇਤਿਹਾਸ ਵਿੱਚ ਇੱਕ ਪਹਿਲੀ ਵਾਰੀ ਹੋਇਆ ਵੀ ਇੱਕ ਰੈਗੂਲਰ ਸਟੇਟ ਨੂੰ ਤੁਸੀਂ ਯੂਨੀਅਨ ਟੈਰੀਟਰੀ ਬਣਾਇਆ ਹੋਵੇ। ਜਿਸ ਦਿਨ ਬਕਾਇਦਾ ਤੌਰ ਤੇ ਲਦਾਖ ਅਲੱਗ ਹੋਇਆ ਸੀ ਕਸ਼ਮੀਰ ਨਾਲੋਂ, ਤੇ ਇਹਨਾਂ ਨੇ ਖੁਸ਼ੀਆਂ ਮਨਾਈਆਂ ਤੇ ਲੱਡੂ ਵੰਡੇ ਸੀ। ਅੱਜ ਉਹ ਮਹਿਸੂਸ ਕਰਦੇ ਵੀ ਸਾਡੇ ਵੱਲੋਂ ਏਡੀ ਵੱਡੀ ਬੇਵਕੂਫੀ ਜਿਹੜੀ ਕੀਤੀ ਔਰ ਇਹਨੂੰ ਕੀ ਕਰ ਨਹੀਂ ਸਕਦੇ ਅਸੀਂ।
ਜੀ।
ਫਿਰ ਗਲਤੀ ਕੀਤੀ ਕਹਿੰਦੇ। ਉਸੇ ਚੀਜ਼ ਨੂੰ ਲੈ ਕੇ ਉਹ ਆਪਣੀਆਂ ਮੰਗਾਂ ਲੈ ਕੇ ਬੈਠੇ ਸੀ ਤੇ ਚੁੱਕ ਕੇ ਅੰਦਰ ਕਰ ਦਿੱਤੇ। ਤੇ ਮੈਂ ਮਾਨ ਸਾਹਿਬ ਨੂੰ ਕਹੂੰਗਾ, ਮਾਨ ਸਾਹਿਬ, ਇੱਥੇ ਤੁਹਾਡੀ ਵਿਧਾਨ ਸਭਾ ਦੇ ਵਿੱਚ ਮੁਰਦਾਬਾਦ ਤੇ ਜਿੰਦਾਬਾਦ ਕਹਿਣ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਇੱਥੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਜਾਓ ਦਿੱਲੀ, ਜੇ ਲੱਗਦੀ NSA ਲਾ ਲੈਣ ਦਿਓ, ਜੇ ਲੱਗਦੀ ਯੂਆਪਾ ਤੇ ਲਾ ਲੈਣ ਦਿਓ, ਜੇ ਲੱਗਦੀ PSA ਤੇ ਲਾ ਲੈਣ ਦਿਓ, ਫਿਰ ਕੀ ਹੋਊਗਾ? ਇੰਨਾ ਕੁਰਸੀ ਨੂੰ ਜੱਫਾ ਮਾਰ ਕੇ ਨਾ ਰੱਖੋ। ਜੇ ਲੋਕਾਂ ਲਈ ਕੁਝ ਕਰੋਗੇ ਤਾਂ ਲੋਕ ਤੁਹਾਡੇ ਪਿੱਛੇ ਖੜੇ ਹੋਣਗੇ। ਪੰਜਾਬ ਦੇ ਲੋਕ ਬੜੇ ਹਿੰਮਤੀ ਨੇ। ਜੇ ਤੁਸੀਂ ਜਾਓਗੇ ਨਾ ਉੱਥੇ, ਤੁਹਾਡੇ ਨਾਲ ਖਿਲਾਫ ਕਾਰਵਾਈ ਹੋਊਗੀ ਤੇ ਪੰਜਾਬ ਦੇ ਲੋਕ ਫਿਰ ਨੱਕ 'ਚ ਦਮ ਕਰਨਾ ਵੀ ਜਾਣਦੇ ਕੇਂਦਰ ਦਾ। ਕੀਤਾ ਨਾ ਕਿਸਾਨਾਂ ਨੇ।
ਜੀ।
ਇਸ ਕਰਕੇ ਅਸੀਂ ਵਿਰੋਧੀ ਧਿਰ ਨੂੰ ਦੋਵਾਂ ਨੂੰ ਇਹ ਗੱਲ ਕਹਿੰਦੇ ਆ ਵੀ ਉੱਥੇ ਜੁਮਲੇਬਾਜ਼ੀ ਆਪਣੀ ਛੱਡੋ ਤੁਸੀਂ ਦੋਵੇਂ ਜਾਣੇ, ਤੁਸੀਂ ਵੀ ਜੁਮਲੇਬਾਜ਼ੀ ਕਰ ਰਹੇ ਹੋ। ਪ੍ਰਤਾਪ ਸਿੰਘ ਬਾਜਵਾ ਨੂੰ ਕੋਈ ਪੁੱਛੇ ਵੀ ਭਾਈ ਤੁਸੀਂ ਇਹ ਗੱਲ ਕਹੋ ਵੀ 12,000 ਕਰੋੜ ਰੁਪਇਆ ਜੇ ਪਿਆ, ਨਹੀਂ ਪਿਆ, ਦੱਸੋ ਨਹੀਂ ਪਿਆ। 1600 ਕਰੋੜ ਰੁਪਇਆ ਪ੍ਰਧਾਨ ਮੰਤਰੀ ਸਾਹਿਬ ਐਲਾਨ ਕੇ ਗਏ ਤੇ ਇਹ ਕਹਿੰਦੇ ਵੀ ਸਾਨੂੰ ਇੱਕ ਪੈਸਾ ਨਹੀਂ ਆਇਆ। ਤੇ ਜਿੱਦਣ ਸੈਂਟਰ ਨੇ ਕਿਹਾ ਸੀ ਜੀ 540 ਕਰੋੜ ਰੁਪਏ ਭੇਜ ਦਿੱਤੇ, ਤੁਸੀਂ ਉਦੋਂ ਕਿਉਂ ਨਹੀਂ ਬੋਲੇ ਜੀ?
ਜੀ।
ਉਦੋਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਨੇ ਤੁਸੀਂ, ਅੱਜ ਕਹਿੰਦੇ ਸਾਡੇ ਕੋਲ ਪੈਸਾ ਹੀ ਕੋਈ ਨਹੀਂ ਆਇਆ ਇਹਨਾਂ ਦਾ।
ਕੇਂਦਰ ਵੀ ਹੱਥ ਖੜੇ ਕਰ ਦੇਵੇ ਤੇ ਬਕਾਇਦਾ ਤੌਰ ਤੇ ਪੰਜਾਬ ਵੀ ਹੱਥ ਖੜੇ ਕਰ ਦੇਵੇ। ਦੋਵੇਂ ਸਰਕਾਰਾਂ ਬੇਸ਼ੱਕ ਹੱਥ ਖੜੇ ਕਰ ਦੇਣ, ਪੰਜਾਬ ਦੇ ਲੋਕ ਆਪਣੀਆਂ ਬਾਹਾਂ ਦੇ ਬਲ ਦੇ ਰਾਜੇ ਨੇ ਤੇ ਆਪਣੇ ਲੈਵਲ ਤੇ ਆਪੇ ਪ੍ਰਬੰਧ ਕਰ ਲੈਣਗੇ ਵੀ ਅਸੀਂ ਕਿਸ ਤਰੀਕੇ ਨਾਲ ਜਿਹੜੀ ਆਪਣੀ ਸਰਵਾਈਵ ਕਰਨਾ, ਕਿਸ ਤਰੀਕੇ ਨਾਲ ਅਸੀਂ ਆਪਣੇ ਜਿਹੜੇ ਹੈਗੇ ਆ ਕਿਸਾਨ ਜਿਹੜੇ ਸਾਡੇ ਇਫੈਕਟਿਵ ਨੇ। 13,000 ਪਿੰਡ ਦੇ ਵਿੱਚ ਸਿਰਫ 2300 ਜਿਹੜੇ ਸਾਡੇ ਪਿੰਡ ਇਫੈਕਟਿਵ ਨੇ, ਕਈਆਂ 'ਚ ਜੰਮੀ ਆ ਤੇ ਕਈਆਂ 'ਚ ਵੱਧ ਸਿਲਟ ਜੰਮੀ ਆ।
ਜੀ।
ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਸਾਡੀਆਂ ਸੰਸਥਾਵਾਂ ਜਿਹੜੀਆਂ ਵਾ, ਕੱਲ੍ਹ ਸੰਸਥਾ ਬਣੀ ਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਹੜੀ ਕੱਲ੍ਹ ਸੰਸਥਾ ਬਣਦੀ ਹੈ ਜੀ,
ਜੀ।
ਉਹਨਾਂ ਵੀ ਆਪਣੇ ਬਜਟ ਦੇ ਵਿੱਚ ਕਹਿ ਦਿੱਤਾ ਵੀ 11 ਕਰੋੜ 41 ਲੱਖ ਰੁਪਈਆ ਉਹ ਖਰਚਣਗੇ ਤੇ ਹਰ ਪਰਿਵਾਰ ਨੂੰ 10,000 ਪ੍ਰਤੀ ਪਰਿਵਾਰ, ਗ੍ਰੰਥੀ ਸਿੰਘਾਂ ਨੂੰ 5000 ਰੁਪਏ 6 ਮਹੀਨੇ ਤੱਕ ਦਿੱਤਾ ਜਾਊ।
ਜੀ।
ਇਹ ਗ੍ਰੰਥੀ ਸਿੰਘਾਂ ਨੂੰ ਅਲੱਗ ਤੌਰ ਤੇ ਦੇਣ ਦਾ ਗਿਆਨੀ ਹਰਪ੍ਰੀਤ ਸਿੰਘ ਦੀ ਇਹ ਪਹਿਲੀ ਪਹਿਲ ਕਦਮੀ ਆ। 1 ਲੱਖ ਡੀਜ਼ਲ ਦੇਣ ਦੀ ਗੱਲ ਕੀਤੀ ਹੈ, 10,000 ਸਕੂਲੀ ਬੱਚਿਆਂ ਦੀ ਕਾਪੀਆਂ ਦੇਣ ਦੀ ਗੱਲ ਕੀਤੀ ਹੈ, ਕਿਤਾਬਾਂ ਤੇ ਫੀਸਾਂ ਦਾ ਖਰਚ ਚੁੱਕੇਗੀ ਪਾਰਟੀ ਤੇ ਪਾਰਟੀ ਜੀਵਨ ਦੇਣ ਦੇ ਵੀ ਵਾਅਦੇ ਕੀਤੇ ਗਏ ਨੇ।
ਹੂੰ।
ਇਹ ਕਹਿੰਦੇ 30 ਸਤੰਬਰ ਤੋਂ ਅਸੀਂ ਬਕਾਇਦਾ ਤੌਰ ਤੇ ਫਾਜ਼ਿਲਕਾ ਤੋਂ ਇਹ ਪ੍ਰਕਿਰਿਆ ਸ਼ੁਰੂ ਕਰ ਦਿਆਂਗੇ। ਇਹਦੇ ਵਿੱਚ ਤੁਹਾਨੂੰ ਪਤਾ ਹੋਏਗਾ ਵੀ ਸਭ ਤੋਂ ਅਮੀਰ ਪਰਿਵਾਰ ਜਿਹਦਾ ਸਭ ਤੋਂ ਪਹਿਲਾਂ ਕਿਹਾ ਸੀ 10 ਕਰੋੜ ਰੁਪਈਆ ਰਖੜਾ ਪਰਿਵਾਰ,
ਜੀ।
ਦਰਸ਼ਨ ਸਿੰਘ ਰਖੜਾ, ਸੁਰਜੀਤ ਸਿੰਘ ਰਖੜਾ ਤੇ ਹਰਜਿੰਦਰ ਸਿੰਘ ਰਖੜਾ, ਵਧੀਆ ਇਨਸਾਨ ਨੇ, ਇਮਾਨਦਾਰ ਬੰਦੇ ਨੇ। ਉਹਨਾਂ ਨੂੰ ਆਪਣੀ ਕੌਮ ਦਾ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦੀ ਮਦਦ ਕਰਕੇ ਬੜਾ ਸਕੂਨ ਮਿਲਦਾ। ਦਰਸ਼ਨ ਸਿੰਘ ਰਖੜਾ ਜਿਨ੍ਹਾਂ ਦੇ 1000 ਜਿਹੜੇ ਉਹ ਪੰਪ ਨੇ ਉੱਥੇ, ਪੈਟਰੋਲ ਪੰਪ ਕਹਿੰਦੇ ਜਿਹਨੂੰ, ਗੈਸ ਪੰਪ ਕਹਿ ਦਿੰਦੇ, ਉਹ ਨੇ ਉੱਥੇ। ਪਤਾ ਨਹੀਂ ਕਿੰਨੇ ਕੁ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਉਹਨਾਂ ਨੇ।
ਜੀ।
10 ਕਰੋੜ ਰੁਪਈਆ ਉਹਨਾਂ ਅਨਾਉਂਸ ਕੀਤਾ ਤੇ 1 ਕਰੋੜ ਇਹ ਜਿਹੜੇ ਬਾਕੀ ਜਿਹੜੇ ਪੈਸੇ ਸੀਗੇ ਉਹ ਦਿੱਤੇ ਸਾਡੇ ਆਪਣੇ ਮਾਨਯੋਗ ਰਵਿੰਦਰ ਸਿੰਘ ਹੋਰਾਂ ਨੇ। ਇਸ ਕਰਕੇ ਇਹਨਾਂ ਨੇ ਉਹਨਾਂ ਦੀ ਕਿ 1 ਕਰੋੜ ਤੇ 11 ਲੱਖ ਰੁਪਈਆ ਰਵਿੰਦਰ ਸਿੰਘ ਹੋਰੀ ਜਿਹੜੇ ਸਾਡੇ ਬੜੇ ਅਮੀਰ ਸਿੱਖ ਨੇ, ਉਹ ਵੀ ਮਰਹੂਮ ਬਲਦੇਵ ਸਿੰਘ ਜਿਹੜੇ ਡਿਫੈਂਸ ਮਿਨਿਸਟਰ ਆਫ ਇੰਡੀਆ ਹੁੰਦੇ ਸੀ ਉਹਨਾਂ ਦੇ ਭਤੀਜੇ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਿਸ਼ਤੇਦਾਰ ਵੀ ਨੇ ਰਜਵਾੜੀ, ਉਹਨਾਂ ਵੀ ਕਿਹਾ 1 ਕਰੋੜ 11 ਲੱਖ ਰੁਪਈਆ ਮੇਰੇ ਵੱਲੋਂ।
ਜੀ।
ਇਸ ਕਰਕੇ ਇਹਨਾਂ ਨੇ ਕਿਹਾ ਵੀ 20,000 ਕੁਇੰਟਲ ਅਸੀਂ ਚਾਰਾ ਵੀ ਦਿਆਂਗੇ, ਜਿਹੜਾ ਅਚਾਰ ਬਣਾ ਕੇ 200 ਟਰੱਕ ਬਣਦੇ ਨੇ, ਤੇ ਇਹਦੇ ਤੇ 1 ਕਰੋੜ ਤੇ 20 ਲੱਖ ਰੁਪਏ ਖਰਚੇ ਜਾਣਗੇ ਤੇ 25,000 ਕੁਇੰਟਲ ਤੂੜੀ
ਜੀ।
ਇਕੱਠੀ ਕੀਤੀ ਜਾਏਗੀ। ਇਸ ਕਰਕੇ 10,000 ਸਕੂਲੀ ਬੱਚਿਆਂ ਨੂੰ ਲੋੜ ਅਨੁਸਾਰ ਕਾਪੀਆਂ, ਕਿਤਾਬਾਂ ਜਾਂ ਫੀਸ ਦੇ ਰੂਪ ਵਿੱਚ ਮਦਦ ਕੀਤੀ ਜਾਏਗੀ। ਇਹਦੇ ਤੇ 1.03 ਕਰੋੜ ਰੁਪਏ ਖਰਚ ਆਊਗਾ। ਜਿਹੜੀ ਇਹਨਾਂ ਨੇ ਕਿਹਾ ਵੀ 1000 ਗੁਰੂ ਘਰਾਂ ਦੇ ਵਜ਼ੀਰਾਂ ਨੂੰ, ਗ੍ਰੰਥੀ ਸਿੰਘਾਂ ਨੂੰ ਅਗਲੇ 6 ਮਹੀਨਿਆਂ ਤੱਕ 5000 ਰੁਪਏ ਪ੍ਰਤੀ ਮਹੀਨਾ ਗੁਜ਼ਾਰਾ ਭੱਤਾ ਦਿੱਤਾ ਜੀ, ਤੇ 3 ਕਰੋੜ ਰੁਪਏ ਖਰਚ ਆਉਣਗੇ।
ਜੀ।
4000 ਲੋੜ ਪ੍ਰਬੰਧ ਪਰਿਵਾਰਾਂ ਨੂੰ 10,000 ਰੁਪਏ ਪ੍ਰਤੀ ਮਹੀਨਾ ਗੁਜ਼ਾਰਾ ਭੱਤਾ ਦਿੱਤਾ ਜਾਵੇ ਤੇ ਲਗਭਗ 4.5 ਕਰੋੜ ਰੁਪਏ ਤੇ ਖਰਚ ਆਉਣਗੇ। ਮਤਲਬ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਆਪਣੇ ਲੈਵਲ ਤੇ ਲੱਗਾ, ਇਹ ਉਹਨਾਂ ਦੀ ਬੜੀ ਵੱਡੀ ਪ੍ਰਾਪਤੀ ਆ।
ਬਿਲਕੁਲ।
ਇਹਦੇ ਵਿੱਚ ਤੁਸੀਂ ਕੁਝ ਨਹੀਂ ਕਹਿ ਸਕਦੇ ਵੀ ਇਹ ਜੋ ਕੁਝ ਦੇ ਰਹੇ ਨੇ, ਇਹ ਸ਼੍ਰੋਮਣੀ ਕਮੇਟੀ ਦੀ ਗੋਲਕ ਚੋਂ ਦੇ ਰਹੇ। ਸਾਨੂੰ ਨਹੀਂ ਪਤਾ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ, ਇਹਨਾਂ ਵੀ 1 ਲੱਖ ਡੀਜ਼ਲ ਦੀ ਕੀਤੀ ਗੱਲ।
ਜੀ।
1 ਲੱਖ ਲੀਟਰ ਡੀਜ਼ਲ ਮਤਲਬ 88 ਲੱਖ ਦਾ ਬਣਨਾ। ਉਹ ਵੀ ਅਨਾਉਂਸਮੈਂਟ ਕੀਤੀ ਇਹਨਾਂ ਨੇ। ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਮੈਂ ਦੇ ਰਿਹਾ ਜੀ, ਲੇਕਿਨ ਸੁਖਬੀਰ ਸਿੰਘ ਬਾਦਲ ਭਾਵੇਂ ਆਪਣੀ ਜੇਬ ਚੋਂ ਦੇਣ, ਆਮ ਲੋਕਾਂ ਦੀ ਭਾਵਨਾ ਦੇ ਅਨੁਸਾਰ ਨਹੀਂ ਜੀ, ਇਹ ਤੇ ਗੁਰੂ ਦੀ ਗੋਲਕ ਵਿੱਚੋਂ ਦਿੱਤੇ ਗਏ ਨੇ, ਇਹ ਸ਼੍ਰੋਮਣੀ ਕਮੇਟੀ ਦਿੱਤੇ ਗਏ ਨੇ।
ਜੀ।
ਅਸੀਂ ਕਹਿੰਦੇ ਚਲੋ ਉੱਥੇ ਦਿੱਤੇ ਹੋਣ, ਲੇਕਿਨ ਜਿਸ ਤਰੀਕੇ ਨਾਲ ਸਾਡੀਆਂ ਸੰਸਥਾਵਾਂ ਲੱਗੀਆਂ, ਬੇਸ਼ੱਕ ਕੇਂਦਰ ਮਦਦ ਕਰੇ ਜਾਂ ਨਾ ਕਰੇ, ਸਟੇਟ ਮਦਦ ਕਰੇ ਜਾਂ ਨਾ ਕਰੇ, ਕੋਈ ਫਰਕ ਨਹੀਂ ਪੈਣ ਵਾਲਾ। ਇਹਨਾਂ ਦੀਆਂ ਸਰਕਾਰਾਂ ਨੇ ਮਦਦ ਆਟੇ 'ਚ ਨਮਕ ਬਰਾਬਰ ਕਰਨੀ ਹੈ ਤੇ ਬਾਕੀ ਸਾਰਾ ਕਾਰਜ ਸਾਡੇ ਆਪਣੇ ਜਿਹੜੀ ਸੰਸਥਾਵਾਂ ਸਾਡੀਆਂ ਹੈਗੀਆਂ ਉਹ ਕਰਨਗੀਆਂ।
ਉਹ ਕਰ ਰਹੇ ਜੀ।
ਗਲੋਬਲ ਸਿੱਖ ਸੰਸਥਾ ਹੈਗੀ ਆ, ਬਕਾਇਦਾ ਤੌਰ ਤੇ ਖਾਲਸਾ ਏਡ ਸੰਸਥਾ ਹੈਗੀ ਆ, ਯੂਨਾਈਟਿਡ ਸਿੱਖ ਹੈਗੀ ਆ, ਕਈ ਸੰਸਥਾਵਾਂ ਸਾਡੇ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ ਇੱਥੇ।
ਜੀ।
ਅੱਜ ਦੀ ਡੇਟ ਦੇ ਵਿੱਚ ਮਾਲਵੇ ਦੇ ਵਿੱਚੋਂ ਵੱਡੀ ਗਿਣਤੀ 'ਚ ਟਰੈਕਟਰ, ਟਰਾਲੀ, ਕਿਰਾਏ, ਹਲ ਸਭ ਕੁਝ ਲੈ ਕੇ ਆਏ ਨੇ। ਨਾਲ ਡਰੰਮਾਂ ਦੇ ਡਰੰਮ ਆਪਣੀ ਟਰਾਲੀ 'ਚ ਤੇਲ ਲੈ ਕੇ ਆਏ ਨੇ।
ਜੀ।
ਉਹ ਤੇਲ ਵੀ ਕਿਸੇ ਨੂੰ ਨਹੀਂ ਪਾਉਂਦੇ, ਆਪ ਹੀ ਪਾਉਂਦੇ ਆ ਤੇ ਜਿੱਥੇ ਲੋੜਵੰਦ ਹੈਗੇ ਜਾ ਕੇ ਉੱਥੇ ਉਹਦੀ ਜ਼ਮੀਨ ਕਰਾ ਰਹੇ ਨੇ। ਜਿਹੜੀ ਉੱਪਰ ਉੱਪਰ ਰੇਤ ਤੇ ਬਜਰੀ ਹੈ, ਰੇਤ ਤੇ ਗਾਰ ਹੈ, ਉਹਨੂੰ ਪਾਸੇ ਕਰ ਰਹੇ ਨੇ ਉੱਥੋਂ। ਇਸ ਕਰਕੇ ਜੇ ਸਰਕਾਰ ਕੋਈ ਕਰਦੀ ਠੀਕ, ਤੇ ਮਾਨ ਸਾਹਿਬ ਜੇ ਤੁਸੀਂ ਕਹੋ ਨਾ ਵਿਧਾਨ ਸਭਾ 'ਚ ਮੁਰਦਾਬਾਦ ਕਰਕੇ ਮੋਦੀ ਕੁਛ ਹਾਸਲ ਕਰ ਲਓਗੇ, ਨਹੀਂ।
ਬਿਲਕੁਲ।
ਮੋਦੀ ਨੂੰ ਜਾ ਕੇ ਤੁਸੀਂ ਗਲਾਵੇਂ ਤੋਂ ਨਹੀਂ ਫੜਦੇ, ਉਹਦੇ ਬੂਹੇ ਅੱਗੇ ਨਹੀਂ ਬਹਿੰਦੇ, ਕੀ ਹੋਊਗਾ? ਫਰਕ ਕੀ ਕਰੂਗਾ?
ਇਸ ਕਰਕੇ ਜੇ 5 ਵਾਰੀ ਮੁੱਖ ਮੰਤਰੀ 16 ਸਾਲ ਕੈਦ ਕੱਟ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣ ਸਕਦੇ, ਤੇ ਇਸ ਗੱਲ ਵੱਲ ਧਿਆਨ ਦਿਓ ਤੁਸੀਂ, ਤੁਸੀਂ ਨੌਜਵਾਨ ਹੋ ਜੇ।
ਜੀ ਬਿਲਕੁਲ।
ਤੇ ਕਹਿਣ ਡਏ ਹੋ ਜੀ ਵੇਖੋ ਸਾਡੀ ਕੋਈ ਮਦਦ ਨਹੀਂ ਕੀਤੀ ਗਈ, ਇਹ ਨਹੀਂ ਕੀਤੀ ਗਈ, ਉਹ ਨਹੀਂ ਕੀਤੀ ਗਈ। ਮਦਦ ਇਦਾਂ ਨਾ ਦੇਣੀ ਆ ਤੇ ਨਾ ਦਿੱਤੀ ਆ ਉਹਨਾਂ ਨੇ, ਨਾ ਇਹੋ ਜਿਹੇ ਕੰਮ ਕਰਦੇ ਆ। ਅਸੀਂ ਤੇ ਇਹ ਗੱਲ ਕਰਦੇ ਵੀ ਇਹ ਮੰਗ ਕਰੋ ਵੀ 2016 ਜਿਹੜੀ ਜੱਜਮੈਂਟ ਆਈ ਸੀਗੀ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਦੀ, ਵੀ ਜਿਹੜਾ ਵੀ ਇੱਕ ਵਿਅਕਤੀ ਦੀ ਡੈਥ ਹੋਈ ਹੈ, 57 ਲੋਕ ਮਰੇ ਨੇ ਸਾਡੇ ਇਹਦੇ ਵਿੱਚ ਹੜ੍ਹਾਂ 'ਚ, ਉਹਨੂੰ 20 ਲੱਖ ਮੁਆਵਜ਼ਾ ਦਿੱਤਾ ਜਾਵੇ, 20 ਲੱਖ ਮੁਆਵਜ਼ਾ। ਜਿਹੜੀ ਉਹ ਜੱਜਮੈਂਟ ਉਹਦੇ ਮੁਤਾਬਕ ਤੁਸੀਂ ਮੁਆਵਜ਼ਾ ਦੇਵੇ ਸੈਂਟਰ ਸਰਕਾਰ। ਇਸ ਕਰਕੇ ਹੋੜੇ ਮੇੜੇ ਭਰਿਆ ਕੁਛ ਨਹੀਂ ਬਣਨਾ ਜੀ।
ਬਿਲਕੁਲ, ਇਹ ਮੰਗ ਤਾਂ ਤਾਂ ਹੀ ਕਰਨਗੇ ਨਾ ਜੇ ਇਹਨਾਂ ਦੀ ਆਪਣੀ ਰਾਜਨੀਤੀ, ਆਪਣੀ ਨਾਅਰੇਬਾਜ਼ੀ ਖਤਮ ਹੋਵੇ। ਜਿਨ੍ਹਾਂ ਨੇ ਕਰਨਾ ਹੈ ਉਹ ਤਾਂ ਮਦਦ ਕਰ ਹੀ ਰਹੇ ਨੇ, ਤਾਂ ਸਿਰਫ ਕਹੀ ਜਾਂਦੇ ਆ। ਬਾਕੀ ਦੇਖੋ ਕੀ ਹੁੰਦਾ। ਪਿਛਲੇ ਮੁਆਵਜ਼ੇ ਤਾਂ ਹਜੇ ਪੀੜਤਾਂ ਨੂੰ ਮਿਲੇ ਨਹੀਂ ਤੇ ਅਗਲੇ ਦੀ ਮੰਗ ਇਹ ਕਰੀ ਜਾਂਦੇ ਕਿ ਦਿੱਤੇ ਨਹੀਂ। ਦੇਖਦੇ ਹਾਂ। ਪਰ ਸਾਹਿਬ, ਅੱਜ 3 ਮਹੀਨੇ ਬਾਅਦ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਲੇ ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਹੈ। 3 ਮਹੀਨੇ ਤੱਕ ਸੁਖਬੀਰ ਸਿੰਘ ਬਾਦਲ ਉੱਥੇ ਤੱਕ ਨਹੀਂ ਪਹੁੰਚੇ, ਅੱਜ ਅਚਾਨਕ ਉੱਥੇ ਪਹੁੰਚੇ ਨੇ। ਇਸ ਨੂੰ ਕਿਸ ਤਰੀਕੇ ਦੇ ਨਾਲ ਸਮਝੀਏ?
ਵੇਖੋ, ਜਿੱਥੋਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਰਿਸ਼ਤਾ ਨਾ, ਉਹ ਬੜਾ ਗਾੜ੍ਹਾ ਰਿਸ਼ਤਾ, ਬਹੁਤ ਨਜ਼ਦੀਕੀ ਰਿਸ਼ਤਾ ਵਾ। 3 ਮਹੀਨੇ ਬਾਅਦ ਜਾ ਕੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ ਤੇ ਗਨੀਵ ਕੌਰ ਬਿਕਰਮ ਸਿੰਘ ਮਜੀਠੀਆ ਦੀ ਪਤਨੀ, ਤਿੰਨੇ ਜਾ ਕੇ ਮੁਲਾਕਾਤ ਕਰਕੇ ਬਿਕਰਮ ਸਿੰਘ ਮਜੀਠੀਆ ਨਾਲ
ਜੀ।
ਤੇ ਬਾਹਰ ਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਬਿਕਰਮ ਸਿੰਘ ਮਜੀਠੀਆ ਦੇ ਹੌਸਲੇ ਪਸਤ ਨਹੀਂ ਹੋਏ, ਉਹਦੇ ਹੌਸਲੇ ਬੁਲੰਦ ਨੇ।
ਚੜ੍ਹਦੀ ਕਲਾ ਚ ਨੇ ਉਹ।
ਉਹ ਕਹਿੰਦਾ ਉਹ ਚੜ੍ਹਦੀ ਕਲਾ 'ਚ ਨੇ ਤੇ ਜਿਹੜੀ ਸਰਕਾਰ ਜ਼ਿਆਦਤੀ ਕਰ ਰਹੀ ਇਹਨਾਂ ਦੇ ਹਰ ਸਵਾਲ ਦਾ ਜਵਾਬ ਦੇਣ ਲਈ ਤਿਆਰ ਨੇ। ਤੇ ਮੈਂ ਇਹ ਵੀ ਗੱਲ ਕਹਿ ਦਿਆਂ, ਉਹਨਾਂ ਨੇ ਕਿਹੜੀ ਗੱਲ ਕਹਿਤੀ ਵੀ 3 ਮਹੀਨਿਆਂ ਦੇ ਵਿੱਚ ਗਨੀਵ ਕੌਰ ਨੂੰ ਇੱਕ ਵਾਰੀ 2 ਮਿੰਟ, ਬੀਬੀ ਹਰਸਿਮਰਤ ਕੌਰ ਨੂੰ ਰੱਖੜੀ ਦੇ ਤਿਉਹਾਰ ਤੇ ਗਈ 3 ਮਿੰਟ, ਇਹ ਤੋਂ ਵੱਧ ਉਹਦੀ ਮੁਲਾਕਾਤ ਨਹੀਂ ਕਰਨ ਦਿੱਤੀ ਗਈ
ਜੀ।
ਹੁਣ ਇਹ ਕਿੰਨਾ ਸੱਚ ਕਿੰਨਾ ਝੂਠ ਇਹ ਜਾਣਦੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਨੂੰ ਤੇ ਬਕਾਇਦਾ ਤੌਰ ਤੇ ਦੇਸ਼ ਦੇ ਗ੍ਰਹਿ ਮੰਤਰੀ ਨੇ ਇਕੱਲਿਆਂ ਮਿਲਣ ਤੋਂ ਇਸ ਕਰਕੇ ਇਨਕਾਰ ਕਰਤਾ ਸੀਗਾ ਵੀ ਤੂੰ ਆਪਣੇ ਨਾਲ 2 ਬੰਦੇ ਲੈ ਕੇ ਆ, ਤੇਰੇ ਵਿਸ਼ਵਾਸ ਪੱਤਰ ਬੇਸ਼ੱਕ ਹੋਣ, ਨਾਲ ਲੈ ਕੇ ਆ, ਉਹਨਾਂ ਸਾਹਮਣੇ ਗੱਲ ਕਰਾਂਗੇ ਆਪਾਂ।
ਤੇ ਉੱਥੇ ਗੱਲਬਾਤ ਹੋਊਗੀ, ਕਿਉਂਕਿ ਤੂੰ ਕੱਲਾ ਇੱਥੇ ਗੱਲ ਅੰਦਰ ਜਾ ਕੇ ਕੋਈ ਹੋਰ ਜਾਂਦਾ, ਬਾਹਰ ਜਾ ਕੇ ਤੂੰ ਝੂਠ ਦੇ ਪਲੰਦੇ ਬੰਨ੍ਹ ਹੋਰ। ਮੈਂ ਤੇਰੇ ਗ੍ਰਹਿ ਮੰਤਰੀ ਦੇ ਬਿਆਨ ਨੇ। ਇਸ ਕਰਕੇ ਜਿਹੜੀ ਇਹਨਾਂ ਨੇ ਇਹ ਗੱਲ ਕਹੀ ਹੈ, ਉਹ ਕਹਿੰਦੇ ਵੀ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਜਿਹਨੂੰ ਸਜ਼ਾ ਹੋਈ ਆ, ਉਹਨੂੰ ਤੇ ਡਾਰਾਂ ਦੀਆਂ ਡਾਰਾਂ ਮਿਲ ਜਾਂਦੀਆਂ ਤੇ ਸੁਖਬੀਰ ਸਿੰਘ, ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਤੁਹਾਨੂੰ ਪਤਾ ਹੋਏਗਾ ਵਿਰਸਾ ਸਿੰਘ ਵਲਟੋਹਾ
ਜੀ।
ਜਿਹੜੇ ਬੜੇ ਵੱਡੇ ਖੈਰਖਾਹ ਨੇ ਬਾਦਲ ਪਰਿਵਾਰ ਦੇ, ਅਕਾਲੀ ਦਲ ਦੇ ਨਹੀਂ, ਬਾਦਲ ਪਰਿਵਾਰ ਦੇ ਖੈਰਖਾਹ ਨੇ, ਤੇ ਹੋਣਾ ਵੀ ਚਾਹੀਦਾ ਵਾ। ਜੇ ਵਿਰਸਾ ਸਿੰਘ ਵਲਟੋਹਾ ਕੋਲੇ ਇੰਨੀ ਜਾਇਦਾਦ ਅੱਜ ਤੋਂ ਡਿਊ ਟੂ ਬਾਦਲ ਪਰਿਵਾਰ,
ਬਿਲਕੁਲ।
ਸਰਦਾਰ ਪ੍ਰਕਾਸ਼ ਬਾਦਲ ਦੇ ਕਰਕੇ।
ਜੀ।
ਤੇ ਦੂਸਰੀ ਚੀਜ਼ ਉਹਨਾਂ ਕਿਹਾ ਜੀ ਉਹਨੂੰ ਤੇ ਡਾਰਾਂ ਡਾਰਾਂ ਮਿਲਦੀਆਂ ਤੇ ਵਿਰਸਾ ਸਿੰਘ ਵਲਟੋਹਾ ਮਿਲਣ ਗਏ ਆ ਤੇ ਸਾਡੀਆਂ ਨੀਲੀਆਂ ਫਿਲਮਾਂ ਵਾਲੇ ਬਾਬਾ ਜੀ ਸੁੱਚਾ ਸਿੰਘ ਲੰਗਾਹ ਮਿਲਣ ਗਏ ਨੇ ਤੇ ਸਾਡੇ ਜਿਹੜੇ ਮਾਨਯੋਗ, ਤੁਹਾਨੂੰ ਪਤਾ ਹੀ ਹੈ, ਬੀਜੇਪੀ ਦੇ ਬਹੁਤ ਚਹੇਤੇ ਨੇ ਸਿਕੰਦਰ ਸਿੰਘ ਮਲੂਕਾ ਮਿਲਣ ਗਏ ਨੇ, ਉਹਨਾਂ ਮਿਲਣ ਨਹੀਂ ਦਿੱਤਾ। ਉਹਨਾਂ ਕਿਹਾ ਜੀ ਨੋ, ਤੁਹਾਡਾ ਖੂਨ ਦਾ ਰਿਸ਼ਤਾ ਨਹੀਂ ਹੈ, ਨਾ ਜਿਹੜੇ 10 ਬੰਦੇ ਲਿਖੇ ਨੇ ਉਹਨਾਂ 'ਚ ਨਾਮ ਆ। ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਮਿਲ ਕੇ ਆਏ ਨੇ।
ਜੀ।
ਸਾਰਾ ਸੋਈ ਮੁਖੀ ਸੁਖਬੀਰ ਸਿੰਘ ਬਾਦਲ ਨੇ ਅੱਜ ਬਕਾਇਦਾ ਤੌਰ ਤੇ ਜਿੱਥੇ ਮਨਜਿੰਦਰ ਸਿੰਘ ਸਿਰਸਾ ਬਾਰੇ ਗੱਲ ਕੀਤੀ, ਮਨਜਿੰਦਰ ਲਾਲਪੁਰਾ ਬਾਰੇ ਗੱਲ ਕੀਤੀ ਹੈ ਕਿ ਉਹਨੂੰ ਡਾਰਾਂ ਡਾਰਾਂ ਮਿਲ ਜਾਂਦੀਆਂ ਨੇ, ਦੂਜੇ ਪਾਸੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਉੱਤੇ ਵੀ ਹਮਲੇ ਕੀਤੇ ਨੇ।
ਜੀ।
ਜਦੋਂ 2002 ਤੋਂ ਲੈ ਕੇ 2007 ਤੱਕ ਕੈਪਟਨ ਸਰਕਾਰ ਬਣੀ ਸੀ ਨਾ, ਤੇ ਸੁਖਬੀਰ ਸਿੰਘ ਬਾਦਲ ਨੇ ਇੱਕ ਲਾਲ ਕਿਤਾਬ ਰੱਖੀ ਸੀ ਕੋਲ। ਲਾਲ ਡਾਇਰੀ 'ਚ ਨਾਂ ਦਰਜ ਕਰਦੇ ਸੀ ਵੀ ਆਹ ਅਫਸਰ ਨੇ ਸਾਡੇ ਜਿਹੜੇ ਵਰਕਰ ਨੇ ਉਹਨਾਂ ਤੇ ਬੜੇ ਤਸ਼ੱਦਦ ਢਾਏ ਨੇ, ਸਾਡੀ ਸਰਕਾਰ ਤੋਂ ਇਹਦੇ ਨਾਲ ਇਸ ਨੂੰ ਨਜਿੱਠਾਂਗੇ ਅਸੀਂ।
ਅੱਜ ਵੀ ਉਹਨਾਂ ਨੇ ਇਹੀ ਕਿਹਾ, ਕਹਿੰਦੇ ਉਹਨਾਂ ਦਾ ਕੁਝ ਸਮਾਂ ਹੀ ਰਹਿ ਗਿਆ, ਬਾਅਦ ਚੋਂ ਜਵਾਬ ਦੇਵਾਂਗੇ ਜਿਹੜੀ ਧੱਕੇਸ਼ਾਹੀ ਇਹ ਕਰਦੇ ਨੇ।
ਹੁਣ ਜਿਹੜੀ ਉਹ ਲਾਲ ਜਿਹੜੀ ਡਾਇਰੀ ਸੀ ਉਹ ਪਤਾ ਨਹੀਂ ਕਿੱਥੇ ਚਲੀ ਗਈ, ਉਹ ਲੱਭੀ ਨਹੀਂ ਮੁੜ ਕੇ। 2007 ਤੋਂ ਲੈ ਕੇ 2017 ਤੱਕ ਉਹ ਗਾਇਬ ਹੀ, ਲੱਭੀ ਨਹੀਂ। ਹੁਣ ਕਹਿੰਦੇ ਵਰੁਣ ਸ਼ਰਮਾ ਨੂੰ ਚੇਤਾਵਨੀ ਦਿੱਤੀ ਆ, ਸਿਰਫ 400 ਦਿਨ ਰਹਿ ਗਿਆ।
ਜੀ।
400 ਦਿਨਾਂ ਬਾਅਦ ਤਬਦੀਲੀ ਆਊਗੀ ਤੇ ਫਿਰ ਤੇਰੇ ਨਾਲ ਵੇਖਾਂਗੇ ਕੀ ਭਾਅ ਤੁਲਦੀ। ਤੂੰ ਇੰਨਾ ਚਹੇਤਾ ਨਾ ਬਣ ਤੇ ਜਿਹੜਾ ਤੂੰ ਭ੍ਰਿਸ਼ਟਾਚਾਰ ਕੀਤਾ, ਤੇਰੇ ਇੱਕ ਇੱਕ ਪੈਸੇ ਦਾ ਹਿਸਾਬ ਕੀਤਾ ਜਾਊ।
ਤੇ ਇਹ ਤੇ ਗੱਲ ਹੈ ਨਹੀਂ ਵੀ ਹਮੇਸ਼ਾ ਝਾੜੂ ਦੀ ਸਰਕਾਰ ਨਹੀਂ ਬਣਨੀ।
ਬਿਲਕੁਲ।
ਇਹ ਬਹੁਤ ਵਾਲੇ ਤੇ ਗਏ, ਹੁਣ ਇਹਨਾਂ ਦਾ ਸਮਾਂ ਲੱਦ ਗਿਆ,
ਜੀ।
ਫੁੱਟ ਨਹੀਂ ਪੈਣੀ ਹੁਣ ਇੱਥੇ। ਉਹਨਾਂ ਨੇ ਇਹ ਵੀ ਕਿਹਾ 400 ਦਿਨ ਬਾਅਦ ਬਕਾਇਦਾ ਤੌਰ ਤੇ ਇਹ ਦੇਸ਼ ਛੱਡ ਕੇ ਭੱਜਣਗੇ ਜੋ ਕੁਛ ਨਾ ਕੀਤਾ ਵਾ।
ਜੀ।
ਪਰ ਅਸੀਂ ਭੱਜਾਂਗੇ ਇਹਨਾਂ ਨੂੰ, ਜੇ ਕੋਈ ਭੱਜ ਗਿਆ ਤੇ ਉੱਥੋਂ ਫੜ ਕੇ ਲੈ ਕੇ ਆਵਾਂਗੇ ਉਹਨੂੰ ਅਸੀਂ। ਅਗਲੀ ਗੱਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਐਸਐਸਪੀ ਸਾਹਿਬ, ਤੁਸੀਂ ਇਨਸਾਫ ਦੀ ਸਹੁੰ ਚੁੱਕੀ ਸੀਗੀ ਤੇ ਅੱਜ ਇਨਸਾਫ ਦੀਆਂ ਤੁਹਾਡੇ ਵੱਲੋਂ ਧੱਜੀਆਂ ਉਡਾਈਆਂ ਜਾ ਰਹੀਆਂ।
ਜੀ।
ਉਹਨਾਂ ਨੇ ਕਿਹਾ ਵੀ ਬਿਕਰਮ ਸਿੰਘ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਤੇ 16-16 ਸਾਲ ਜੇਲ੍ਹ ਕੱਟੀ ਸੀ, BikramMajithia ਵੀ 3 ਮਹੀਨੇ ਤੇ ਕੋਈ ਫਰਕ ਨਹੀਂ ਪੈਂਦਾ, ਹੌਸਲੇ ਬੁਲੰਦ ਨੇ, ਕੋਈ ਪਸਤ ਨਹੀਂ ਹੋਏ, ਬਿਲਕੁਲ ਚੜ੍ਹਦੀ ਕਲਾ 'ਚ ਨੇ। ਅਸੀਂ ਜਿਹੜੀ ਸਰਕਾਰ ਝੂਠੇ ਕੇਸ ਦਰਜ ਕਰ ਰਹੀ ਹੈ ਉਹਨਾਂ ਦਾ ਡਟ ਕੇ ਅਸੀਂ ਜਿਹੜਾ ਲੜਾਂਗੇ ਉਹਨਾਂ ਦੇ ਖਿਲਾਫ ਅਸੀਂ ਜੀ।
ਜੀ। ਪਰ ਸਰ ਜੀ।
ਦੂਸਰੀ ਚੀਜ਼ ਆਪਾਂ ਗੱਲ ਕੀਤੀ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ,
ਜੀ।
ਉਹ ਕਿਸੇ ਨਵੀਂ ਸਕੀਮ ਦੇ ਵਿੱਚ ਅਸੀਂ ਕਿਹਾ ਸੀ ਵੀ ਸ਼ਾਇਦ ਗਾਂਹ ਉਹ ਸੁਪਨਾ ਲੈ ਰਹੇ ਨੇ ਵੀ ਮੈਂ ਉਪ ਰਾਸ਼ਟਰਪਤੀ ਬਣ ਜਾਵਾਂ ਜਾਂ ਬਕਾਇਦਾ ਤੌਰ ਤੇ ਪੰਜਾਬ ਦਾ ਮੁੱਖ ਮੰਤਰੀ ਬਣ ਜਾਵਾਂ, ਕਿਸੇ ਵੱਡੇ ਅਹੁਦੇ ਤੇ ਆ ਜਾਵਾਂ, ਕਿਉਂਕਿ ਆਪਣਾ ਜਾਨਸ਼ੀਨ ਜਿਹੜੇ ਉਹ ਜਸਦੀਪ ਸਿੰਘ ਗਿੱਲ ਨੇ ਬਣਾ ਦਿੱਤਾ ਵਾ।
ਹੂੰ।
ਅੱਜ ਉਹਨਾਂ ਨੇ ਬਕਾਇਦਾ ਤੌਰ ਤੇ ਬੁੱਢਾ ਦਲ ਦੇ ਮੁਖੀ 96 ਕੋਲੀ ਬਾਬਾ ਬਲਬੀਰ ਸਿੰਘ ਨਾਲ ਮੁਲਾਕਾਤ ਕੀਤੀ ਹੈ। ਇਹ ਕੀ ਦਰਸਾਉਂਦੀ ਹੈ? ਇਹ ਕੀ ਦਰਸਾਉਂਦੀ ਹੈ?
ਜੀ।
ਕਦੀ ਉਹ BikramMajithia ਮੁਲਾਕਾਤ ਕਰਦੇ, ਕਦੀ SukhbirBadal ਨਾਲ ਕਰਦੇ ਆ, ਕਦੀ ਮਾਨ ਨਾਲ ਕਰਦੇ ਆ, ਸਿਮਰਨਜੀਤ ਸਿੰਘ ਮਾਨ ਨਾਲ ਕਰਦੇ ਆ, ਹੁਣ ਬੁੱਢਾ ਦਲ ਨਾਲ ਜਾ ਕੇ ਮੀਟਿੰਗ ਕਰਦੇ ਆ। ਕੀ ਦਰਸਾਉਂਦੀ ਹੈ?
ਹੂੰ।
ਕੀ ਚਾਹੁੰਦੇ ਆ, ਕੀ ਬਣਾ ਰਹੇ ਨੇ, ਉਹਨਾਂ ਦੀ ਮਨਸਾ ਕੀ ਹੈ? ਇਹਦਾ ਮਤਲਬ ਉਹ ਫਿਰ ਆਪਣੀ ਸਿਆਸਤ ਦੇ ਵਿੱਚ ਜਿਹੜੇ ਉਹ ਪੈਰ ਜਮਾਉਣਾ ਚਾਹੁੰਦੇ ਨੇ,
ਜੀ।
ਸਿਆਸਤ ਵੀ ਆਪਣੇ ਹੱਥ ਜਮਾਉਣਾ ਚਾਹੁੰਦੇ ਨੇ। ਇਹਨਾਂ ਲੋਕਾਂ ਨੂੰ ਮਿਲਣ ਦੀ ਇੱਕੋ ਹੀ ਭਾਵਨਾ ਵਾ, ਜਾਂ ਫਿਰ ਇਹੋ ਜਿਹਾ ਮੰਚ ਬਣਾਉਣਾ ਚਾਹੁੰਦੇ ਆ ਸਾਰੀਆਂ ਧਾਰਮਿਕ ਧਿਰਾਂ ਦੇ ਜਿਹਦੇ ਮੁਖੀ ਬਣਨਾ ਚਾਹੁੰਦੇ ਨੇ। ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਇਹ ਮੁਲਾਕਾਤ ਅੱਜ 96 ਕੁੜੀ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਨਾਲ ਵੀ, ਇਹ ਵੀ ਚਰਚਾ ਦਾ ਵਿਸ਼ਾ ਉਹਨਾਂ ਦਿਨਾਂ 'ਚ ਬਣੇਗੀ ਜੀ।
ਜੀ ਬਿਲਕੁਲ, ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਬਾਦਲ ਅੱਜ ਮੁਲਾਕਾਤ ਕਰਨਗੇ। ਜਦੋਂ ਡੇਰਾ ਬਿਆਸ ਮੁਖੀ ਨਾਲ ਮਜੀਠੀਏ ਦੀ ਮੁਲਾਕਾਤ ਹੁੰਦੀ ਹੈ ਨਾ, ਫਿਰ ਚਰਚਾ ਹੁੰਦੀ ਹੈ ਕਿ ਬੀਜੇਪੀ ਚ ਨਾ ਚੱਲ ਜਾਣ, ਤੇ ਬਾਦਲ ਕਹਿੰਦੇ ਹੋਣਗੇ ਕਿਤੇ ਮੇਰੇ ਸਾਲਾ ਸਾਹਿਬ ਰੁੱਸ ਹੀ ਨਾ ਜਾਣ, ਮੈਂ ਵੀ ਇੱਕ ਵਾਰੀ ਮਿਲ ਹੀ ਆਵਾਂ, 3 ਮਹੀਨੇ ਹੋ ਗਏ ਗਿਆ ਨਹੀਂ।
ਵੇਖੋ, ਇਹ ਚਰਚਾਵਾਂ ਚੱਲਦੀਆਂ ਤੇ ਮੈਨੂੰ ਉਹਨਾਂ 'ਚ ਬੜੀ ਸੱਚਾਈ ਲੱਗਦੀ ਨਹੀਂ।
ਹੂੰ।
ਨਾ ਤੇ ਪੰਜਾਬ ਦੇ ਵਿੱਚ ਬੀਜੇਪੀ ਦੀ ਇਕੱਲਿਆਂ ਸਰਕਾਰ ਬਣ ਸਕਦੀ।
ਜੀ।
ਜੇ ਮਜੀਠੀਆ ਕਹੇ ਵੀ ਬੀਜੇਪੀ ਦੀ ਟਿਕਟ ਲੜ ਕੇ ਤੇ ਮਜੀਠੀਏ ਤੋਂ ਜਿੱਤ ਜਾਵਾਂ, ਤੇ ਮੇਰੇ ਖਿਆਲ ਨਾਲ ਸੌਖਾ ਨਹੀਂ ਗਾ।
ਬਿਲਕੁਲ।
ਭਾਵੇਂ ਚਰਚਾਵਾਂ ਚੱਲਦੀਆਂ ਵੀ ਉਹਦਾ ਭਲਾ ਇਹਦੇ ਵਿੱਚ ਆ, ਲੇਕਿਨ ਜਿਸ ਤਰੀਕੇ ਦਾ ਅੱਜ ਬਕਾਇਦਾ ਤੌਰ ਤੇ ਇਹ ਖਬਰ ਛਪਦੀ ਆ ਵੀ ਡੀਜੀਪੀ ਹਰਪ੍ਰੀਤ ਸਿੰਘ ਸਿੱਧੂ ਪੰਜਾਬ ਵਾਪਸ ਆ ਰਹੇ ਨੇ।
ਜੀ, ਹੋਰ ਮੁਸ਼ਕਲਾਂ ਵੱਧ ਜਾਣਗੀਆਂ ਮਜੀਠੀਏ ਦੀਆਂ।
ਜਿਹੜੇ 4 ਸਾਲ ਡੈਪੂਟੇਸ਼ਨ ਤੇ ਗਏ ਸੀਗੇ, ਉਹਨਾਂ ਨੇ ਪੰਜਾਬ ਦੇ ਵਿੱਚ ਆਉਣ ਦਾ ਜਿਹੜਾ ਸੀ ਮਨ ਬਣਾ ਲਿਆ ਵਾ ਤੇ ਉਹ ਕਿਸੇ ਵੇਲੇ ਪੰਜਾਬ ਸਰਕਾਰ ਨੇ ਬੁਲਾ ਲਿਆ ਵਾਪਸ ਉਹਨਾਂ ਨੂੰ।
ਜੀ।
ਡੀਜੀਪੀ ਆਈਟੀਬੀਪੀ ਨੇ, ਇੰਡੋ ਤਿੱਬਤਨ ਬਾਰਡਰ ਪੁਲਿਸ, ਉਹਦੇ ਡੀਜੀਪੀ ਨੇ। ਤੇ ਹਰਪ੍ਰੀਤ ਸਿੰਘ ਹੋਰੀ ਇੱਕ ਇਮਾਨਦਾਰ ਅਫਸਰ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਐਸਟੀਐਫ ਬਣਾਈ ਸੀਗੀ, ਨਸ਼ਿਆਂ ਦੇ ਖਿਲਾਫ ਬਣਾਈ ਸੀਗੀ, ਨਾਲ ਭ੍ਰਿਸ਼ਟਾਚਾਰ ਦੇ ਖਿਲਾਫ ਬਣੀ ਸੀ, ਜਿਹੜੇ ਉਹਨੇ ਕੰਮ ਕੀਤੇ ਸੀਗੇ, ਇੰਦਰਜੀਤ ਸਿੰਘ ਇੰਸਪੈਕਟਰ ਮਹਾ ਲੁਟੇਰਾ ਜਿਹੜਾ ਸੀਗਾ, ਅੱਜ ਜੇ ਉਹ ਜੇਲ੍ਹ ਦੇ ਵਿੱਚ ਹੈ ਤੇ ਉਹ ਡਿਊ ਟੂ ਹਰਪ੍ਰੀਤ ਸਿੰਘ।
ਜੀ।
ਰਾਜਦੀਪ ਸਿੰਘ ਇਸ ਚੀਜ਼ ਨੂੰ ਮਾਮਲੇ ਨੂੰ ਹਾਈ ਕੋਰਟ ਲੈ ਕੇ ਗਿਆ ਸੀ ਵੀ ਮੈਨੂੰ ਇਹ ਖਾਮਖਾ ਫਸਾਉਣਾ ਚਾਹੁੰਦਾ, ਤੇ ਰਾਜਦੀਪ ਸਿੰਘ, ਰਾਜਦੀਪ ਸਿੰਘ ਕਿੱਥੇ ਹੈ ਅੱਜ? ਰਾਜਦੀਪ ਸਿੰਘ ਮਿਲ ਨਹੀਂ ਰਿਹਾ ਕਿੱਥੇ, ਕਿੱਥੇ ਨਹੀਂ ਹੈਗਾ।
ਜੀ।
ਇਸ ਕਰਕੇ ਜਿਹੜੀ ਇਹਨਾਂ ਦੀ ਰਾਜਦੀਪ ਸਿੰਘ ਦੀ ਗੱਲ, ਉਹ ਵੀ ਨਹੀਂ ਮਿਲ ਰਿਹਾ, ਇਹ ਵੀ ਅੰਦਰ ਗਿਆ। ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਰਿਪੋਰਟ ਵੀ ਪਹਿਲੀ ਜਿਹੜੀ ਆ ਉਹ ਜਿਹੜੇ ਹਰਪ੍ਰੀਤ ਸਿੰਘ ਸਿੱਧੂ ਨੇ ਦਿੱਤੀ ਸੀ। ਤੇ ਬਿਕਰਮ ਸਿੰਘ ਮਜੀਠੀਆ ਨੇ ਦਾਅਵਾ ਕੀਤਾ ਸੀ ਵੀ ਇਹ ਮੇਰਾ ਰਿਸ਼ਤੇਦਾਰ ਹੈ, ਤੇ ਹਰਪ੍ਰੀਤ ਸਿੰਘ ਸਿੱਧੂ ਨੇ ਕੋਰਾ ਇਨਕਾਰ ਕਰਤਾ ਸੀ, ਮੇਰੀ ਇਹਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ ਹੈ। ਮੈਂ ਬੜੀ ਚੰਗੀ ਤਰ੍ਹਾਂ ਜਾਣਦਾ ਹਰਪ੍ਰੀਤ ਸਿੱਧੂ ਨੂੰ, ਇੱਥੇ ਐਸਐਸਪੀ ਰਹੇ ਨੇ।
ਜੀ।
ਇਹ ਘਰੋਂ ਵੀ ਅਮੀਰ ਨੇ, ਘਰੋਂ ਚੰਗੇ ਸਹਿੰਦੇ ਨੇ, ਲੇਕਿਨ ਭੁੱਖ ਨਹੀਂ ਜਾਂਦੀ। ਲੇਕਿਨ ਉਹਨਾਂ ਦੀ ਭੁੱਖ ਨਹੀਂ ਨਾ, ਉਹਨਾਂ ਨੂੰ ਭੁੱਖ ਤਾਂ ਹੈਗੀ ਆ, ਰੋਟੀ ਦੀ ਭੁੱਖ ਹੈਗੀ ਆ, ਭੁੱਖੜ ਨਹੀਂ ਹੈਗੇ ਉਹ। ਤਨਖਾਹ ਤੋਂ ਇਲਾਵਾ ਲੋੜ ਪੈਂਦੀ ਸੀ, ਘਰੋਂ ਪੈਸੇ ਮੰਗਾ ਕੇ ਖਰਚ ਕਰਦੇ ਸੀ ਉਹ। ਇਹੋ ਜਿਹੇ ਅਫਸਰ ਕੀ ਮਿਲਣਾ ਕੋਈ ਹੈ ਨਹੀਂ ਇੱਥੇ। ਇਸ ਕਰਕੇ ਜਦੋਂ ਕਿਤੇ ਉਹ ਵਾਪਸ ਆ ਗਏ ਤੇ ਉਹਨਾਂ ਦੇ ਡੀਜੀਪੀ ਬਣਾਏ ਜਾਣ ਦੀ ਵੀ ਸੰਭਾਵਨਾ ਵਾ ਕਿ ਮੌਜੂਦਾ ਡੀਜੀਪੀ ਤੋਂ ਸਰਕਾਰ ਵੀ ਸੰਤੁਸ਼ਟ ਨਹੀਂ ਰਹੀ।
ਜੀ।
ਜੇ ਉਹ ਡੀਜੀਪੀ ਬਣ ਗਏ ਤੇ ਜਿਹੜੇ ਚੋਰ ਉਚੱਕੇ ਤੇ ਗੈਂਗਸਟਰ ਤੇ ਬਕਾਇਦਾ ਤੌਰ ਤੇ ਸਮਗਲਰ ਨੇ, ਉਹ ਪੰਜਾਬ ਛੱਡ ਜਾਣਗੇ। ਇਹ ਮੈਂ ਦਾਅਵੇ ਨਾਲ ਕਹਿ ਸਕਦਾ।
ਇੰਨੀ ਕੁ ਸਖਤੀ ਕਰਨਗੇ, ਇੰਨੀ ਕੁ ਢਿਬਰੀ ਟਾਈਟ ਕਰਨਗੇ ਇਹਨਾਂ ਲੋਕਾਂ ਦੀ, ਤੇ ਸਰਕਾਰ ਦਾ ਜਿਹੜਾ ਅਕਸ ਗੁਆਚਾ ਪਿਆ ਉਹਨੂੰ ਬਹਾਲ ਵੀ ਹੋਵੇਗਾ। ਇਸ ਕਰਕੇ ਹਰਪ੍ਰੀਤ ਸਿੰਘ ਸਿੱਧੂ ਦੇ ਆਉਣ ਦੇ ਨਾਲ ਜਿਹੜੀਆਂ ਸੁਖਬੀਰ ਸਿੰਘ ਬਾਦਲ ਟਾਹਰਾਂ ਮਾਰਦੇ ਨਾ, ਹੌਸਲੇ ਬੁਲੰਦ ਆ, ਉਹਦੇ ਨਾਲ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ।
ਜੀ।
ਐਨਡੀਪੀਐਸ ਦੇ ਕੇਸ ਦੇ ਵਿੱਚ ਉਹਦੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ, ਤੇ ਫਿਰ ਪੁੱਛ ਪੜਤਾਲ ਵੀ ਸਖਤੀ ਨਾਲ ਹੋਏਗੀ, ਭਲਮਾਨਸੀ ਦਾ। ਇਸ ਕਰਕੇ ਇਹ ਇੱਕ ਬੜੀ ਵੱਡੀ ਗੱਲ ਆ ਵੀ ਹਰਪ੍ਰੀਤ ਸਿੰਘ ਸਿੱਧੂ ਜਿਹੜੇ ਵਾਪਸ ਆ ਰਹੇ ਨੇ, ਉਹਨਾਂ ਦਾ ਨਾਂ ਸੁਣਦੇ ਹੀ ਕਈਆਂ ਨੂੰ ਮੇਰੇ ਖਿਆਲ ਕੰਬਣੀਆਂ ਆਉਣੀ ਸ਼ੁਰੂ ਹੋ ਗਈਆਂ ਹੋਣਗੀਆਂ ਜੀ।
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ ਜੀ, ਸ਼ੁਕਰੀਆ।